ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਕੋਠੇ ਮਹਾ ਸਿੰਘ ਵਾਲੇ, ਪਿੰਡ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਰਾਮਪੁਰਾ ਸ਼ਹਿਰ ਦੇ ਬਿਲਕੁਲ ਨੇੜੇ ਬਾਈ ਮਲਕੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤੋਕੜ ਗੱਭਣ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਸੀ ਤੇ ਕਿੰਨੇ ਮਹੀਨਿਆਂ ਦੀ ਗੱਭਣ ਹੈ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਮਿੱਤਰੋ, ਪਹਿਲਾਂ ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ, ਪੂਰੀ ਸਾਫ਼ ਹੈ, ਚੰਗਾ ਸੋਹਣਾ ਥਣ ਹੈ ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ ਹੈ, ਕੱਦ ਕਾਠ ਵੀ ਚੰਗਾ ਹੈ ਤੇ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ, ਕਿਉਂਕਿ ਪਹਿਲੇ ਸੂਏ ਦਾ ਜਿਹੜਾ ਫੇਰ ਆਪਾਂ ਕਹਿੰਦੇ ਵੀ ਦੁੱਧ ਬਹੁਤ ਸੋਹਣਾ ਬਾਈ ਕਹਿੰਦਾ ਵੀ ਕੱਢਿਆ ਵਾ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਾਈ ਠੀਕ ਠਾਕ ਜੀ।
ਠੀਕ ਹੈ ਸਿੱਧਾ?
ਹਾਂਜੀ ਬਾਈ, ਵਧੀਆ।
ਇਹ ਹੁਣ ਪਹਿਲੇ ਸੂਏ ਸੂਈ ਆ, ਦੂਜੇ ਦੀ ਗੱਭਣ ਹੈ?
ਦੂਜੇ ਦੀ ਗੱਭਣ, ਹਾਂਜੀ ਬਾਈ।
ਕਿੰਨੇ ਕੁ ਚਿਰ ਦੀ ਗੱਭਣ ਹੈ?
ਇਹ ਬਾਈ ਐ ਮੰਨ ਲਓ ਵੀ 26 ਤਰੀਕ ਤੋਂ ਚੌਥਾ ਮਹੀਨਾ ਲੱਗ ਗਿਆ ਇਹਨੂੰ। ਹਾਂ, 26 ਤਰੀਕ ਤੋਂ ਚੌਥਾ ਮਹੀਨਾ ਲੱਗ ਗਿਆ।
26 ਤਰੀਕ ਤੋਂ ਚੌਥਾ ਮਹੀਨਾ, ਮਤਲਬ 3.25 ਮਹੀਨਿਆਂ ਦੀ ਹੋ ਗਈ ਹਨਾ?
ਹਾਂ, 3.25 ਬਸ, ਹਾਂ, ਸਵਾ ਤਿੰਨ ਮਹੀਨਾ ਦੀ ਹੋ ਗਈ।
ਮੰਨ ਲਾ ਅੱਜ 30 31 ਤਰੀਕ ਹੋ ਗਈ, 31 ਮਾਰਚ ਹੋ ਗਿਆ, 31 ਮਾਰਚ ਹੈ ਜੀ 2025 ਹੈ।
ਹਾਂ, ਅੱਜ 31 ਹੋ ਗਈ। ਹਾਂ, 31 ਮਾਰਚ 26 ਨੂੰ।
ਹਾਂ, ਦੱਸ ਦਈਏ ਫਿਰ ਐ ਨਾ, ਕਿਉਂਕਿ ਇੱਕ ਦੋਸਤੋ ਹੋਰ ਗੱਲ ਕਰਦੇ ਵੀ 4 ਕੁ ਦਿਨ ਫੋਨ ਲਾਇਆ ਕਰੋ ਜਦੋਂ ਵੀ ਆਪਾਂ ਤਰੀਕ ਦੱਸਿਆ ਕਰਾਂਗੇ, ਕਿਉਂਕਿ 3-4 ਦਿਨ ਕਈ ਵਾਰ ਪਸ਼ੂ ਖੜ ਵੀ ਜਾਂਦਾ ਹੁੰਦਾ, ਕਿਉਂਕਿ ਕਈ ਵਾਰ ਰੇਟ ਜਿਹੜਾ ਪਸ਼ੂ ਪਾਲਕ ਤੋਂ ਵੱਧ ਮੰਗਿਆ ਜਾਂਦਾ।
ਹਾਂ, 31 ਮਾਰਚ 2000। ਹਾਂਜੀ ਹਾਂਜੀ।
ਕਈ ਵਾਰ ਤਰੀਕ ਦੱਸਣ ਦੇ ਨਾਲ ਮਿੱਤਰੋ ਇੱਕ ਦਿਨ ਫੋਨ ਲਾ ਕੇ ਨਾ ਹਟ ਜਾ ਕਰੋ, 4 ਕੁ ਦਿਨਾਂ ਦਾ ਟੀਚਾ ਰੱਖਿਆ ਕਰੋ ਵੀ ਜੇ ਅੱਜ ਆਪਾਂ 31 ਤਰੀਕ ਕਹੀ ਆ ਤਾਂ 4 ਤਰੀਕ ਤਾਈਂ ਤੁਸੀਂ ਦੇਖ ਸਕਦੇ ਹੋ ਵੀ ਵਿਕ ਗਈ ਜਾਂ ਨਹੀਂ ਵਿਕ ਗਈ। ਤੇ ਇਹ ਹੁਣ 3.25 ਮਹੀਨਿਆਂ ਦੀ ਗੱਭਣ ਆ, ਦੁੱਧ ਕਿੰਨਾ ਹੈ?
ਦੁੱਧ ਹੁਣ ਇਸ ਥੱਲੇ 4.5 ਕਿਲੋ ਜੀ ਮੰਨ ਕੇ ਚੱਲੋ।
4.5 ਕਿਲੋ ਦੁੱਧ ਹੈ।
ਹਾਂ, 2 2.25 ਕਿਲੋ ਸਵੇਰੇ, 2 2.25 ਕਿਲੋ ਸ਼ਾਮ ਨੂੰ।
ਓਕੇ, ਤੇ ਬੱਚੇ ਤੇ ਮਿਲਦੀ ਹੈ?
4.5 ਕਿਲੋ ਰੱਖ ਲਓ, 5 ਰੱਖ ਲਓ, ਬਸ ਐਂ ਰੱਖ। ਨਹੀਂ ਜੀ, ਬੱਚੇ ਤੇ ਨਹੀਂ ਮਿਲਦੀ।
ਠੀਕ ਹੈ,
ਸਵੇਰੇ ਤਾਂ ਇਹ ਪਹਾੜੇ ਤੇ ਮਿਲਦੀ ਹੈ ਜੀ, ਤੇ ਸ਼ਾਮ ਨੂੰ ਕਦੇ ਟੀਕਾ ਵੀ ਲਵਾ ਜਾਂਦੀ ਹੈ, ਕਦੇ ਬਿਨਾਂ ਟੀਕੇ ਤੋਂ ਵੀ ਮਿਲ ਪੈਂਦੀ ਹੈ।
ਓਕੇ, ਠੀਕ ਹੈ। ਮੰਨ ਲਾ 2 ਕਿਲੋ ਸੁਬਾਹ, 2 ਕਿਲੋ ਸ਼ਾਮ, ਅੰਦਾਜ਼ਾ।
ਹਾਂ ਜੀ, ਬਸ ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਦੁੱਧ ਸਹੀ ਪਹਿਲੇ ਸੂਏ ਫੇਰ ਆਪਾਂ ਕਿੰਨਾ ਕੱਢਿਆ ਵਾ?
ਇਹ 13 ਪਲੱਸ ਕਰਿਆ ਬਾਈ।
13 ਪਲੱਸ ਪਹਿਲੇ ਸੂਏ ਕੱਢਿਆ ਵਾ।
ਹਾਂ, 13 ਪਲੱਸ ਕਰਿਆ ਬਾਈ। ਹਾਂਜੀ ਹਾਂਜੀ।
ਮੰਗਰ ਬੱਚਾ?
ਮਗਰ ਬੱਚਾ ਕੱਟਾ ਜੀ ਪਿੱਛੇ।
ਠੀਕ ਹੈ, ਮੰਗਰ ਕੱਟਾ ਮਿੱਤਰੋ, ਤੇ ਸੋਹਣਾ ਕੱਟਾ, ਸਮਿਆ ਵਾ ਕੱਟਾ।
ਬਾਕੀ ਡਾਕਟਰ ਸਾਹਿਬ ਨੇ ਚੈੱਕ ਕਰਾਈ ਵੀ, ਚੈੱਕ ਪਾਸ ਹੋਈ ਵੀ ਹੈ ਬਾਕੀ।
ਹਾਂ, ਚੈੱਕ ਪਾਸ ਹੋਈ ਵੀ ਆ। ਤੁਸੀਂ ਮੰਨ ਲਾ ਵੀ ਜੇਕਰ ਕਿਸੇ ਭਰਾ ਨੂੰ ਜ਼ਰੂਰਤ ਹੈ ਤਾਂ ਚੈੱਕ ਕਰਾ ਸਕਦੇ ਹੋ, ਜੇ ਨਹੀਂ ਡਾਕਟਰ ਨਾਲ ਗੱਲ ਕਰ ਸਕਦੇ ਹੋ, ਹਨਾ?
ਹਾਂਜੀ ਹਾਂ, ਡਾਕਟਰ ਸਾਹਿਬ ਨਾਲ ਗੱਲ ਵੀ ਕਰਾ ਦਿਆਂਗੇ। ਬਾਕੀ ਆਪਾਂ ਕੋਈ ਵਪਾਰ ਦਾ ਕੰਮ ਨਹੀਂ, ਹਨਾ।
ਹਾਂ, ਘਰੇਲੂ ਵੀਡੀਓ ਆ।
ਹਾਂ, ਘਰੇਲੂ ਵੀਡੀਓ ਆ, ਕੋਈ ਉਹ ਨਹੀਂ ਗੱਲ, ਪੱਕੀ ਗੱਲ ਆ। ਜਿਵੇਂ ਕਹਿ ਦਈਏ ਚਾਹੇ ਚੈੱਕ ਕਰਾ ਕੇ ਲੈ ਜਾ ਆਪਾਂ ਨੂੰ ਤਾਂ ਵੀ ਕੋਈ ਦਿੱਕਤ ਨਹੀਂ, ਪਰ ਜੇ ਤਸੱਲੀ ਤੇ ਲੈ ਜੂ ਤਾਂ ਚਲੋ।
ਆ ਬਿੰਦੇ ਬਿੰਦੇ ਚੈੱਕ ਕਰਾਉਣ ਨਾਲ ਵੀ ਕਈ ਵਾਰ ਦਿੱਕਤ ਆ ਜਾਂਦੀ ਹੈ, ਹਨਾ, ਵੀ ਜਿਹੜੇ ਡਾਕਟਰ ਤੋਂ।
ਹਾਂ, ਹਾਂਜੀ ਹਾਂਜੀ, ਬਿਲਕੁਲ। ਵੈਸੇ ਤਾਂ ਮੈਂ ਚੈੱਕ ਕਰਾਉਣ ਤੋਂ ਬਾਅਦ ਠੰਡਾ ਟੀਕਾ ਵੀ ਲਵਾਦਾ ਸੀ ਨਾਲ ਦੀ ਨਾਲ ਹੀ।
ਓਕੇ, ਇਹਨੂੰ ਫਿਰ ਤੋਰਿਓ ਜੀ।
ਹਾਂਜੀ।
ਸੋ ਪਹਿਲੇ ਸੂਏ ਮਿੱਤਰੋ ਸੂਈ ਵੀ ਆ, ਪਹਿਲੇ ਸੂਏ ਦਾ 13 ਪਲੱਸ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ। ਕੱਦ ਕਾਠ ਦੀ ਸੋਹਣੀ ਹੈ, ਸਿਹਤ ਪੱਖੋਂ ਵੀ ਚੰਗੀ ਹੈ, ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ ਤੇ 4.5 ਕਿਲੋ ਦੋਨੇ ਟਾਈਮਾਂ ਦਾ ਦੁੱਧ ਆ, ਦੇਖ ਸਕਦੇ ਹੋ, ਤੁਰਦੀ ਬਹੁਤ ਚੰਗੀ। ਮੋੜ ਲਓ ਜੀ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਵੈਸੇ ਇੱਕ ਦੋ ਵੀਡੀਓ ਬਾਈ ਦੇ ਘਰੋਂ ਪਹਿਲਾਂ ਵੀ ਆਪਾਂ ਪਾ ਚੁੱਕੇ ਆ, ਕਿਉਂਕਿ ਜਿੰਨੇ ਕਈ ਵਾਰ ਇੱਕ ਦੋ ਪਸ਼ੂ ਵੱਧ ਜਾਂਦੇ ਨੇ ਤਾਂ ਕਰਕੇ ਬਾਈ ਕਹਿੰਦਾ ਵੀ ਵੇਚਦੇ ਆ।
ਤੇ ਮਗਰ ਫੇਰ ਆਪਾਂ ਦਿਖਾਉਂਦੇ, ਕੱਟਾ ਚੰਗਾ ਸੰਭਿਆ ਵਾ। ਤੇ ਰੇਟ ਕੀ ਕਰਤਾ ਜਿਹਦਾ?
ਰੇਟ ਬਾਈ 90,000 ਰੁਪਏ।
90,000?
ਹਾਂਜੀ ਬਾਈ, ਬਸ ਹਲਕਾ ਫੁਲਕਾ ਹੋਊਗਾ ਜੀ, ਬਾਹਲਾ ਨਹੀਂ।
ਮਾਨਦਾਨ ਹੋ ਜੂ। ਓਕੇ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਫਿਰ ਆਪਣਾ।
ਫੋਨ ਨੰਬਰ ਆਪਣਾ 90650 ਜੀ।
90650।
53005 ਜੀ।
530 5।
5 ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਮਿੱਤਰੋ, ਕਰੋ ਬਾਈ ਦੇ ਨਾਲ ਸੰਪਰਕ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।